ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਬੀਰ ਸਿੱਧੂ, ਤੁਸੀਂ ਦੇਖ ਰਹੇ ਹੋ public prime T V. Public prime T V ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਟਾਈਮ ਅਸੀਂ ਖੜੇ ਹਾਂ ਹਲਕਾ ਮਜੀਠਾ ਦੇ ਪਿੰਡ ਬਾਬੋਵਾਲ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਥਾਣਾ ਕੱਥੂ ਨੰਗਲ। ਇੱਥੋਂ ਦਾ ਇੱਕ ਨੌਜਵਾਨ ਜਿਸ ਦਾ ਨਾਂ ਹਰਪਾਲ ਸਿੰਘ ਸਨ of major Singh, ਜੋ ਕਿ ਇਸ ਮਾਤਾ ਦਾ ਸਹਾਰਾ ਹੈ, ਜੋ ਕਿ ਪੰਜ ਛੇ ਦਿਨ ਤੋਂ ਜਿਹੜਾ ਵਾ ਘਰ ਤੋਂ ਲਾਪਤਾ ਹੋ ਚੁੱਕਿਆ। ਚਾਰ ਤਰੀਕ ਦਾ ਜਿਹੜਾ ਵਾ ਇਹ ਘਰ ਵਿੱਚੋਂ ਕਿਤੇ ਗਿਆ ਵਾ, ਲੇਕਿਨ ਘਰ ਵਾਪਸ ਨਹੀਂ ਪਰਤਿਆ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਆਡੀਅੰਸ ਨੂੰ ਇਹ ਸੰਦੇਸ਼ ਹੈ ਕਿ ਇਸ ਮਾਂ ਦਾ ਸਹਾਰਾ ਇਸ ਨੂੰ ਵਾਪਸ ਮਿਲ ਸਕੇ। ਉਸ ਦੇ ਥੋੜ੍ਹਾ ਜਿਹਾ ਦਿਮਾਗੀ ਨੁਕਸ ਵੀ ਹੈ, ਜੋ ਕਿ ਚਾਰ ਪੰਜ ਦਿਨ ਤੋਂ ਘਰ ਚੋਂ ਲਾਪਤਾ ਹੋ ਗਿਆ ਵਾ, ਲੇਕਿਨ ਘਰ ਨਹੀਂ ਆਇਆ। ਪਰ ਅਸੀਂ ਚਾਹੁੰਦੇ ਹਾਂ ਕਿ ਇਸ ਮਾਂ ਦਾ ਸਹਾਰਾ ਇਸ ਨੂੰ ਮਿਲ ਜੇ। ਇਸ ਕਰਕੇ ਜੋ ਕੋਈ ਵੀ ਇਸ ਵੀਡੀਓ ਨੂੰ ਵੇਖੇ, ਅੱਗੇ ਤੋਂ ਅੱਗੇ ਸ਼ੇਅਰ ਕਰੇ ਤੇ ਫੋਟੋ ਜਿਹੜੀ ਉਹਦੀ ਆ ਸਕਰੀਨ ਦੇ ਉੱਪਰ ਤੁਹਾਨੂੰ ਵੇਖ ਰਹੀ ਹੋਵੇਗੀ। ਇਹਦਾ ਨਾਲ ਫੋਨ ਨੰਬਰ ਵੀ ਆ, ਜਿਹੜਾ ਕਿ ਉਹਨਾਂ ਦੇ ਚਾਚਾ ਜੀ ਆ ਮੇਰੇ ਨਾਲ ਖੜੇ, ਇਹਨਾਂ ਦਾ ਫੋਨ ਨੰਬਰ ਆ। ਇਹਨਾਂ ਦੇ ਫੋਨ ਤੋਂ ਹੀ ਜਿਹੜਾ ਕੰਟੈਕਟ ਕਰਕੇ ਤੁਸੀਂ ਉਹਨਾਂ ਨੂੰ ਇਹ ਦੱਸ ਸਕਦੇ ਜੇ ਕਿ ਇਹ ਜਿਹੜਾ ਵਾ ਨੌਜਵਾਨ ਕਿੱਥੇ ਆ, ਕਿਸ ਹਾਲਤ ਵਿੱਚ ਆ, ਕਿਉਂਕਿ ਮਾਂ ਪਰੇਸ਼ਾਨ ਹੈ, ਕਿਉਂਕਿ ਮਾਂ ਦਾ ਇੱਕ ਜਿਹੜਾ ਪੁੱਤਰ ਆ ਉਹ ਕਲੇਜੇ ਦਾ ਟੁਕੜਾ ਹੁੰਦਾ ਵਾ, ਉਹਦਾ ਲਾਠੀ ਹੁੰਦੀ ਬੁਢਾਪੇ ਦੀ, ਉਹਦੇ ਨਾਲ ਹੀ ਇਸ ਜਿਹੜਾ ਮਾਂ ਦਾ ਜੀਣ ਦਾ ਸਹਾਰਾ ਹੈ। ਮਾਂ ਦੀ ਤੁਸੀਂ ਹਾਲਤ ਵੀ ਦੇਖ ਸਕਦੇ ਹੋ, ਜਿੱਦਣ ਦਾ ਪੁੱਤ ਗਿਆ ਉਹਨੇ ਨਾ ਠੀਕ ਤਰ੍ਹਾਂ ਖਾਧਾ ਤੇ ਨਾ ਕੁਛ ਫਿਰ ਪੀਤਾ। ਇਸ ਕਰਕੇ ਆਪਾਂ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਉਸ ਬੱਚੇ ਨੂੰ ਜ਼ਰੂਰ ਜਿਹੜਾ ਵਾ ਉਹਦੀ ਮਾਂ ਤੱਕ ਮਿਲਾਇਆ ਜਾਵੇ। ਉਹ ਇੱਕ ਵਾਰ ਫਿਰ ਮੈਂ ਦੱਸ ਦਿੰਦਾ ਵਾਂ ਕਿ ਬ- ਮੁੰਡੇ ਦਾ ਨਾਂ ਹਰਪਾਲ ਸਿੰਘ ਆ ਔਰ ਭਾਲਾ ਸਨ of major Singh, ਪਿੰਡ ਬਾਬੋਵਾਲ, ਤਹਿਸੀਲ ਮਜੀਠਾ ਜਿਹੜਾ ਵਾ ਆਪਣਾ ਸਾਡਾ ਤਹਿਸੀਲ ਆ ਤੇ ਜ਼ਿਲ੍ਹਾ ਜਿਹੜਾ ਵਾ ਸਾਡਾ ਅੰਮ੍ਰਿਤਸਰ ਆ ਤੇ ਥਾਣਾ ਜਿਹੜਾ ਨਜ਼ਦੀਕ ਪੈਂਦਾ ਉਹ ਕੱਥੂ ਨੰਗਲ। ਇਸ ਕਰਕੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਇਹ ਦੱਸਿਆ ਜਾਂਦਾ ਕਿ ਇਸ ਮਾਂ ਦਾ ਸਹਾਰਾ ਉਸ ਨੂੰ ਬਾਰ-ਬਾਰ ਕਿਹਾ ਜਾ ਰਿਹਾ ਕਿ ਮਾਂ ਦਾ ਸਹਾਰਾ ਉਸ ਨੂੰ ਵਾਪਸ ਦੇ ਦਿੱਤਾ ਜਾਵੇ ਤਾਂ ਕਿ ਜੋ ਉਸ ਨੂੰ ਮਾਂ ਮਿਲ ਜੇ। ਇਸ ਕਰਕੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਇਸ ਦਾ ਫੋਨ ਨੰਬਰ ਵੀ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਾਂਗੇ। ਆਹ ਲੜਕੇ ਦੇ ਚਾਚਾ ਜੀ ਸਾਡੇ ਨਾਲ ਆ। ਇਹ ਕਿੰਨੇ ਦਿਨ ਤੋਂ ਜੀ ਭਾਜੀ ਗਿਆ ਹੈ?
ਇਹ ਚਾਰ ਤਰੀਕ ਤੋਂ ਜੀ ਗਿਆ ਜੀ।
ਕੀ ਕਾਰਨ ਹੈ ਉਹਦੇ ਜਾਣ ਦਾ?
ਉਹਦੇ ਦਿਮਾਗ ਦੇ ਵਿੱਚ ਨਾ ਥੋੜ੍ਹਾ ਜਿਹਾ ਨੁਕਸ ਸੀ, ਆਪੇ ਬੋਲੀ ਜਾਂਦਾ ਹੈ।
ਅੱਛਾ ਜੀ।
ਤੇ ਉਹ ਇੱਥੋਂ ਚਾਰ ਤਰੀਕ ਤੋਂ ਗਿਆ ਵਾ, ਪਹਿਲਾਂ ਤੇ ਇੱਥੇ ਰਹਿੰਦਾ ਹੈ।
ਅੱਛਾ ਜੀ।
ਹਾਂਜੀ।
ਤੁਸੀਂ ਕਿਸੇ ਨੂੰ ਹੁਣ ਤੱਕ ਕੋਈ ਪੁਲਿਸ ਕੰਪਲੇਂਟ ਜਾਂ ਕਿਤੇ ਕੋਈ
ਅਸੀਂ ਗੁਰਦੁਆਰਿਆਂ ਨੇ ਨਹੀਂ ਕੋਈ ਨਹੀਂ ਕੀਤੀ। ਗੁਰਦੁਆਰਿਆਂ ਵਿੱਚ ਵੇਖਿਆ, ਮਹਿਤੇ, ਬਾਬੇ ਬਕਾਲੇ, ਬਾਬਾ ਬੁੱਢਾ ਸਾਹਿਬ, ਕੱਥੂ ਨੰਗਲ, ਇੱਧਰ ਨਾਗੀਆਣਾ ਸਾਹਿਬ ਵੀ ਸਾਰੇ ਵੇਖ ਕੇ ਆਏ ਹਾਂ। ਨਹੀਂ ਲੱਭਿਆ, ਨਹੀਂ ਕੋਈ ਪਤਾ ਨਹੀਂ।
ਕੁਝ ਪਤਾ ਨਹੀਂ ਚੱਲਾ?
ਉਸ ਦਾ ਨੌਜਵਾਨ ਦਾ ਕੋਈ ਪਤਾ ਨਹੀਂ ਚੱਲਿਆ। ਹਰਪਾਲ ਸਿੰਘ ਉਹਦਾ ਨਾਮ ਆ। ਦਿਮਾਗੀ ਹਾਲਤ ਥੋੜੀ ਜਿਹੀ ਉਹਦਾ ਜਿਹੜਾ ਸੰਤੁਲਨ ਉਹ ਠੀਕ ਨਹੀਂ ਆ। ਫਿਰ ਵੀ ਅਸੀਂ ਤੁਹਾਨੂੰ ਕਹਿੰਦੇ ਆ, ਫੋਨ ਨੰਬਰ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਆ। ਪਲੀਜ਼ ਰਿਕੁਐਸਟ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਸ ਮਾਂ ਨੂੰ ਉਸ ਦਾ ਪੁੱਤਰ ਮਿਲ ਜੇ। ਤੁਹਾਨੂੰ ਬਾਰ-ਬਾਰ ਇਹੋ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਵੀ ਇਸ ਵੀਡੀਓ ਨੂੰ ਵੇਖੇ, ਉਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੇ, ਆਪਣੇ ਰਿਸ਼ਤੇਦਾਰ, ਸੱਜਣ ਮਿੱਤਰ ਗਾਂਹ ਤੱਕ ਜਿਹੜੀ ਇਹ ਵੀਡੀਓ ਸ਼ੇਅਰ ਹੋਵੇ ਤਾਂ ਕਿ ਜੋ ਪਤਾ ਚੱਲ ਸਕੇ। ਕਿਉਂਕਿ ਅੱਜ ਕੱਲ ਹਮੇਸ਼ਾ ਹੀ ਜਦੋਂ ਕੋਈ ਇਦਾਂ ਦਾ ਦਿਮਾਗੀ ਸੰਤੁਲਨ ਵਿਗੜੇ ਵਾਲਾ ਇਨਸਾਨ ਕਿਸੇ ਨੂੰ ਦਿਖਦਾ ਏ, ਉਹ ਜਾਂ ਤੇ ਉੱਦਾਂ ਹੀ ਕਿਤੇ ਬੈਠਾ ਹੁੰਦਾ ਵਾ, ਨਹੀਂ ਤੇ ਬਹੁਤਾ ਤੇ ਸਾਡੇ ਇੱਥੇ ਗੁੱਜਰਾਂ ਭਾਈਚਾਰਾ ਜਿਹੜਾ ਵਾ, ਉਹਨਾਂ ਵੱਲੋਂ ਪੱਠੇ ਪਵਾਏ ਜਾਂਦੇ ਆ। ਜੇ ਕਿਸੇ ਕਿਸਾਨ ਕੋਲ ਚੱਲ ਜਾਂਦਾ ਤੇ ਉਹ ਵੀ ਪੱਠੇ ਪਵਾਉਂਦਾ, ਉਹਦੀ ਹਾਲਤ ਬਹੁਤ ਜਿਹੜੀ ਆ ਮਾੜੀ ਕਰ ਦਿੱਤੀ ਜਾਂਦੀ ਹੈ। ਇਸ ਕਰਕੇ ਸਾਡੀ ਸੰਸਥਾ ਜਿਹੜੀਆਂ ਵਾ ਵੱਖ-ਵੱਖ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਵੀ ਇਸ ਮਾਂ ਦਾ ਸਹਾਰਾ ਜਿਹੜਾ ਉਸ ਨੂੰ ਮਿਲ ਜਾਵੇ। ਮੈਂ ਸੁਖਬੀਰ ਸਿੱਧੂ, ਕੈਮਰਾ ਪਰਸਨ ਹਰਜੀਤ ਦੇ ਨਾਲ, Public Prime Tv, Babbowal.